Sat Sri ਅਕਾਲ ਜੀ ਸਾਰਿਆਂ ਨੂੰ, ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਵੱਜ ਗਏ ਨੇ ਜੀ 11 ਵਜੇ ਦਾ ਟਾਈਮ ਹੈ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਬਾਕੀ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤਾਂ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ। ਤੇ ਬਾਕੀ ਜੀ ਹੁਣ ਮੈਂ ਲੱਗੀ ਸੀ ਥੋੜ੍ਹਾ ਜਿਹਾ, ਵੈਸੇ ਤਾਂ ਕੰਮ ਕੰਪਲੀਟ ਆ, ਹੁਣ ਮੈਂ ਪੋਚੇ ਲਾਉਣ ਲੱਗੀ ਸੀ। ਤੁਸੀਂ ਸੋਚੋਗੇ ਕਿ ਮੈਂ 11 ਵਜੇ ਵੀ ਇੰਨਾ ਲੇਟ, ਕਿਉਂਕਿ ਅੱਜ ਥੋੜ੍ਹਾ ਜਿਹਾ ਕੰਮ ਜ਼ਿਆਦਾ ਸੀਗਾ। ਇੱਕ ਤਾਂ ਅੱਜ ਜਿਹੜੇ ਕੱਪੜੇ ਥੋੜ੍ਹੀ ਸਾਂਭ ਸਫਾਈ ਜੀ ਕਰਨੀ ਸੀ ਉਹਦਾ ਕਰਕੇ, ਬਾਕੀ ਬੈੱਡ ਦੀ ਚਾਦਰ ਚੁੱਦਰ ਵੀ ਬਦਲਣੀ ਸੀ ਉਹਦਾ ਕਰਕੇ। ਤੇ ਹੁਣ ਮੈਂ ਕਿਹਾ ਵੀ ਚਲੋ ਥੋੜ੍ਹਾ ਲੇਟ ਆ। ਵੈਸੇ ਸਰਦੀਆਂ ਦੇ ਵਿੱਚ ਅਸੀਂ ਰੋਜ਼ ਪੋਚਾ ਨਹੀਂ ਲਾਉਂਦੇ, ਗਰਮੀਆਂ ਦੇ ਵਿੱਚ ਰੋਜ਼ ਲਾਉਂਦੇ ਹਾਂ। ਸਰਦੀਆਂ ਦੇ ਵਿੱਚ ਇੱਕ ਤਾਂ ਤੁਹਾਨੂੰ ਪਤਾ ਵਿਹੜਾ ਕੱਚਾ, ਉਹਦਾ ਕਰਕੇ ਜਿਹੜੀ ਮਿੱਟੀ ਆ ਉਹ ਗਿੱਲੀ ਜਿਹੀ ਹੋਈ ਹੁੰਦੀ ਹੈ, ਪੈਰਾਂ ਦੇ ਨਾਲ ਲੱਗ ਲੱਗ ਫਿਰ ਅੰਦਰ ਬਾਰ ਬਾਰ ਆਈ ਜਾਂਦੀ ਹੈ। ਤੇ ਝਾੜੂ ਜ਼ਰੂਰ ਲਾ ਦਿੰਦੇ ਹਾਂ ਦੋ ਤਿੰਨ ਵਾਰੀ, ਪਰ ਪੋਚਾ ਜਿਹੜਾ ਹੈਗਾ ਉਹ ਕੁਛ ਕੁ ਦਿਨਾਂ ਬਾਅਦ ਹੀ ਲਾਉਂਦੇ ਹਾਂ, ਰੋਜ਼ ਨਹੀਂ ਲਾਉਂਦੇ। ਬਾਕੀ ਇੱਕ ਕਾਰਨ ਇਹ ਵੀ ਹੈ ਜੀ, ਸਾਡੇ ਵੈਸੇ ਵੀ ਇੱਥੇ ਹਵਾ ਬਹੁਤ ਚੱਲਦੀ ਹੈ ਅਤੇ ਠੰਡ ਲੱਗਦੀ, ਉਹਦਾ ਕਰਕੇ ਕਮਰੇ 'ਚ ਪੋਚਾ ਆਪਾਂ ਰੋਜ਼ ਲਾਉਂਦੇ ਹਾਂ, ਫਿਰ ਠੰਡੇ ਲੱਗਦੇ ਨੇ, ਫਿਰ ਹੋਰ ਜ਼ਿਆਦਾ ਠੰਡ ਚੜ੍ਹਦੀ ਹੈ। ਅਤੇ ਹੁਣ ਗਰਮੀਆਂ 'ਚ ਆਪਾਂ ਡੇਲੀ ਲਗਾਇਆ ਕਰਾਂਗੇ। ਬਾਕੀ ਹੌਲੀ ਹੌਲੀ ਜਦੋਂ ਕਿਚਨ ਦਾ ਕੰਮ ਕਰਾਵਾਂਗੇ, ਰਸੋਈ ਦਾ ਮਤਲਬ, ਉਦੋਂ ਫਿਰ ਜਿਹੜਾ ਹੈਗਾ ਕਮਰਿਆਂ ਦੇ ਮੂਹਰੇ ਵੀ ਥੋੜ੍ਹਾ ਥੋੜ੍ਹਾ ਦੇਖਾਂਗੇ ਵੀ ਫਰਸ਼ ਜਿਹਾ ਲਵਾ ਲਾਂਗੇ ਤਾਂ ਕਿ ਜਿਹੜੀ ਮਿੱਟੀ ਆ ਅੰਦਰ ਨਾ ਜਾਵੇ। ਅਤੇ ਚਲੋ ਜੀ ਹੁਣ ਮੈਂ ਲੱਗਦੀ ਹੁਣ ਪੋਚਾ ਲਾਉਣ, ਅਤੇ ਬਾਕੀ ਵੀਡੀਓ ਨੂੰ ਜੀ ਪੂਰਾ ਜ਼ਰੂਰ ਦੇਖਿਓ।
ਹਾਂਜੀ, ਤੁਸੀਂ ਦੇਖ ਸਕਦੇ ਜੀ ਇੱਥੇ ਮੈਂ ਬੈੱਡ ਸ਼ੀਟ ਜਿਹੜੀ ਆ ਉਹ ਬਦਲਣੀ ਸ਼ੁਰੂ ਕਰਤੀ ਆ। ਝਾੜੂ ਮੈਂ ਕਮਰੇ 'ਚ ਲਗਾ ਲਿਆ ਅਤੇ ਬੈੱਡ ਸ਼ੀਟ ਵੈਸੇ ਮੈਂ ਪਹਿਲਾਂ ਵਿਛਾ ਗਈ ਸੀ, ਸੈੱਟ ਨਹੀਂ ਸੀ ਪ੍ਰੋਪਰ ਕਰੀ। ਅਤੇ ਝਾੜੂ ਤੋਂ ਲਗਾਉਣ ਤੋਂ ਬਾਅਦ ਹੀ ਮੈਂ ਜਿਹੜੀ ਝਾੜ ਜਿਹੜੀ ਮੈਂ ਆਪਾਂ ਡਸਟਿੰਗ ਵਗੈਰਾ ਜਿਵੇਂ ਆਪਾਂ ਝਾੜ ਚੜ੍ਹਾਈ ਆ ਜਿਹੜਾ, ਉਹ ਬਾਅਦ 'ਚੋਂ ਕਰਦੀ, ਕਿਉਂਕਿ ਜੇ ਤੁਹਾਨੂੰ ਪਤਾ ਜਿਹੜਾ ਵਿਹੜਾ ਕੱਚਾ ਗਾ ਅਤੇ ਫਿਰ ਮਿੱਟੀ ਜਿਹੜੀ ਆ ਉਹ ਜ਼ਿਆਦਾ ਉੱਪਰ ਪੈਂਦੀ ਹੈ ਮਤਲਬ ਕਿ ਸਮਾਨ ਦੇ। ਬਾਕੀ ਤੁਸੀਂ ਦੇਖ ਸਕਦੇ ਹੋ ਜਿਹੜੀ ਚਾਦਰ ਜਿਵੇਂ ਵਿਛਾਈ ਹੈ, ਪਹਿਲਾਂ ਡਬਲ ਬੈੱਡ ਦਾ ਜਿਹੜਾ ਕੰਬਲ ਦਾ ਕਵਰ ਸੀਗਾ ਅਤੇ ਮੈਂ ਉਹ ਕਵਰ ਇੱਕ ਸਾਈਡ ਤੋਂ ਮਤਲਬ ਕਿ ਉਤਾਰਤਾ ਅਤੇ ਉੱਪਰਲੀ ਸਾਈਡ ਜਿਹੜੀ ਉਹ ਬੈੱਡ ਸ਼ੀਟ ਬਣਾ ਲਈ, ਕਿਉਂਕਿ ਜਿਹੜਾ ਕੰਬਲ ਦਾ ਕਵਰ ਸੀ ਜੀ, ਇਹ ਕੰਬਲ ਨਾ ਇਹਦੇ ਵਿੱਚ ਸੈੱਟ ਨਹੀਂ ਸੀ ਬਹਿੰਦਾ, ਤਾਂ ਕਰਕੇ ਫਿਰ ਮੈਂ ਬੈੱਡ ਸ਼ੀਟ ਬਣਾ ਲਈ। ਅਤੇ ਹੁਣ ਇੱਥੇ ਜੀ ਮੈਂ ਕਰ ਰਹੀ ਹਾਂ ਡੈਸਟਿੰਗ, ਮਤਲਬ ਕਿ ਝਾੜ ਚੜ੍ਹਈ ਆ। ਵੈਸੇ ਤਾਂ ਇੱਕ ਵਾਰੀ ਕੱਪੜਾ ਝਾੜੂ ਤੋਂ ਪਹਿਲਾਂ ਮਾਰ ਲੈਂਦੇ ਹਾਂ, ਪਰ ਉਦੋਂ ਮੋਟਾ ਮੋਟਾ ਕੱਪੜਾ ਮਾਰਦੇ ਹਾਂ ਅਤੇ ਬਾਕੀ ਫਿਰ ਚੰਗੀ ਤਰ੍ਹਾਂ ਜਿਹੜਾ ਕੱਪੜਾ ਗਾ ਉਹ ਬਾਅਦ 'ਚੋਂ ਮਾਰ ਲੈਂਦੇ ਹਾਂ। ਸਾਨੂੰ ਇਹ ਦਿਨ 'ਚ ਚਾਹੇ ਅਸੀਂ ਦੋ ਦੋ ਵਾਰੀ ਵੀ ਕਮਰੇ 'ਚ ਝਾੜ ਦਈਏ, ਪਰ ਫਿਰ ਵੀ ਉਹ ਮਿੱਟੀ ਘੰਟੇ ਕੁ ਬਾਅਦ ਹੀ ਮਿੱਟੀ ਇੰਨੀ ਭਰ ਜਾਂਦੀ ਹੈ ਜਿੰਨੀ ਵੀ ਕਹਿ ਦਿਓ, ਕਿਉਂਕਿ ਹਵਾ ਚੱਲਦੀ ਹੈ ਅੱਜ ਕੱਲ੍ਹ ਅਤੇ ਹਵਾ ਨਾ ਪਤਾ ਨਹੀਂ ਕੀ ਗੱਲ ਹੈ ਕਮਰਿਆਂ ਵੱਲ ਨੂੰ ਹੀ ਆਉਂਦੀ ਹੈ। ਅਤੇ ਬਾਕੀ ਇੱਥੇ ਮੈਂ ਬੈੱਡ 'ਤੇ ਵੀ ਆਸੇ ਪਾਸੇ ਜੀ ਕੱਪੜਾ ਮਾਰਤਾ, ਮੈਂ ਕਿਹਾ ਕਿਉਂਕਿ ਮਿੱਟੀ ਇਹ ਬੈੱਡ ਦੇ ਨਾ ਸਾਈਡਾਂ 'ਤੇ ਤੁਸੀਂ ਦੇਖ ਸਕਦੇ ਹੋ, ਇਹ ਗੱਦੇ ਵਿੱਚ ਫਿੱਟ ਹੁੰਦੇ ਨੇ, ਸਾਈਡਾਂ 'ਤੇ ਥੋੜ੍ਹਾ ਵਾਧਰਾ ਜਿਵੇਂ ਆਪਾਂ ਕਹਿੰਦੇ ਹਾਂ ਉੱਦਾਂ ਗਾ।
ਬਾਕੀ ਜੀ ਉਹ ਮੇਰਾ ਡਰੈਸਿੰਗ ਟੇਬਲ ਹੈ। ਡਰੈਸਿੰਗ ਟੇਬਲ ਦਾ ਜੀ ਮੇਰਾ ਸ਼ੀਸ਼ਾ ਟੁੱਟਿਆ ਹੋਇਆ ਕਿਉਂਕਿ ਕਾਫੀ ਪੁਰਾਣਾ ਗਾ ਇਹ, 18 ਸਾਲ ਹੋ ਗਏ ਆ ਜੀ ਇਹਨੂੰ। ਅਤੇ ਹੁਣ ਅਸੀਂ ਸੋਚ ਰਹੇ ਸੀ ਵੀ ਪਾਈਏ, ਕਿਉਂਕਿ ਅਰਮਾਨ ਨੇ ਪੱਗ ਬੰਨ੍ਹਣੀ ਹੁੰਦੀ ਫਿਰ ਸਾਨੂੰ ਥੋੜ੍ਹੀ ਜਿਹੀ ਮੁਸ਼ਕਿਲ ਆਉਂਦੀ ਹੈ, ਛੋਟੇ ਸ਼ੀਸ਼ੇ ਨਾਲ ਉਹਨੂੰ ਪੱਗ ਠੀਕ ਨਹੀਂ ਵੱਜਦੀ। ਤਾਂ ਕਰਕੇ ਫਿਰ ਹੁਣ ਸੋਚਿਆ ਵੀ ਇਹਦੇ ਵਿੱਚ ਲਵਾਵਾਂਗੇ। ਬਸ ਇਹ ਡੈਡੀ ਨੂੰ ਟਾਈਮ ਹੀ ਨਹੀਂ ਮਿਲਦਾ, ਕਿਉਂਕਿ ਉਹ ਵਿੱਚੋਂ ਜਿਹੜਾ ਪੂਰਾ ਲੱਕੜ ਦਾ ਜਿਹੜਾ ਉਹਦਾ ਥੱਲੇ ਵਾਲਾ ਹਿੱਸਾ ਹੁੰਦਾ ਸ਼ੀਸ਼ੇ ਦਾ, ਉਹ ਲੈ ਕੇ ਜਾਣਾ ਪਏਗਾ। ਲਓ ਜੀ, ਇੱਥੇ ਹੁਣ ਮੈਂ ਕਰ ਰਹੀ ਹਾਂ ਕੰਪਿਊਟਰ ਟੇਬਲ ਦੀ ਜਿਹੜਾ ਚਾਹ ਚੜ੍ਹੀ ਆ। ਅਤੇ ਤੁਸੀਂ ਸੋਚ ਰਹੇ ਹੋਵੋਗੇ ਕੰਪਿਊਟਰ ਟੇਬਲ ਆ ਅਤੇ ਕੰਪਿਊਟਰ ਕਿੱਥੇ, ਡੈਸਕਟੋਪ ਰੱਖਿਆ ਹੁੰਦਾ ਸੀ ਜੀ ਇਹਦੇ ਵਿੱਚ ਉੱਤੇ, ਅਤੇ ਉਹ ਹੁਣ ਅਸੀਂ ਵਿੱਚ ਰੱਖਿਆ ਹੋਇਆ ਕਿਉਂਕਿ ਮਿੱਟੀ ਨਾਲ ਇੱਥੇ ਭਰ ਜਾਂਦਾ। ਤੁਸੀਂ ਆਹ ਦੇਖ ਸਕਦੇ ਹੋ ਕਿੰਨੀ ਮਿੱਟੀ ਉੱਡ ਰਹੀ ਆ, ਬਹੁਤ ਸਮਾਨ ਜੀ ਭਰ ਜਾਂਦਾ। ਇਸ ਕਰਕੇ ਫਿਰ ਜਿਹੜਾ ਸਮਾਨ ਅਸੀਂ ਮਤਲਬ ਘੱਟ ਇਸਤੇਮਾਲ ਕਰਦੇ ਹਾਂ, ਉਹ ਫਿਰ ਮੈਂ ਵਿੱਚ ਹੀ ਰੱਖਿਆ ਹੋਇਆ। ਅਤੇ ਬਾਕੀ ਅਸੀਂ ਬਾਹਰ ਜ਼ਿਆਦਾ ਸਮਾਨ ਰੱਖਦੇ ਨਹੀਂ, ਕਿਉਂਕਿ ਫਿਰ ਮਿੱਟੀ ਬਹੁਤ ਅੰਦਰ ਨੂੰ ਆਉਂਦੀ ਹੈ। ਹੁਣ ਇਸ ਵਾਰੀ ਸਾਨੂੰ ਉਮੀਦ ਆ ਵੀ ਥੋੜ੍ਹੀ ਘੱਟ ਆਊਗੀ, ਕਿਉਂਕਿ ਹੁਣ ਇਸ ਵਾਰੀ ਥੋੜ੍ਹਾ ਤੁਸੀਂ ਦੇਖਿਆ ਵੀ ਜਿਵੇਂ ਰਸੋਈ ਦੇ ਮੂਹਰੇ ਆਪਾਂ ਥੋੜ੍ਹਾ ਜਿਹਾ ਵਰਾਂਡਾ ਜਿਹਾ ਬਣਾਇਆ, ਨਹੀਂ ਪਹਿਲਾਂ ਤਾਂ ਪੂਰਾ ਖੁੱਲ੍ਹਾ ਹੋਣ ਦਾ ਕਰਕੇ ਜੀ ਸਾਰਾ ਮਤਲਬ ਇੱਕਦਮ ਹੀ ਹਨੇਰੀ ਅੰਦਰ ਨੂੰ ਆਉਂਦੀ ਸੀ। ਲਓ ਜੀ, ਇੱਥੇ ਹੁਣ ਮੈਂ ਲਾਉਣ ਲੱਗ ਗਈ ਹਾਂ ਪੋਚਾ। ਅਤੇ ਤੁਸੀਂ ਦੇਖ ਸਕਦੇ ਹੋ ਜੀ ਬੈੱਡ ਦੇ ਉੱਤੇ ਐਲਬਮਾਂ ਪਈਆਂ। ਇਹ ਅੱਜ ਪੇਟੀ ਦੇ ਵਿੱਚ ਥੋੜ੍ਹੇ ਜਿਹੇ ਕੱਪੜੇ ਰੱਖੇ ਸੀ ਧੋਤੇ ਹੋਏ, ਜਿਹੜੀ ਜ਼ਿਆਦਾ ਠੰਡ ਦੇ ਵਿੱਚ ਪਾਉਣ ਵਾਲੇ ਮਤਲਬ ਕੱਪੜੇ ਉਹ ਰੱਖੇ ਸੀਗੇ, ਤਾਂ ਉਦੋਂ ਫਿਰ ਇਹ ਵਿੱਚੋਂ ਕੱਢ ਲਈਆਂ। ਅਸੀਂ ਆਖਿਆ ਵੀ ਚਲੋ ਅੱਜ ਦੇਖ ਲਵਾਂਗੇ, ਕਿਉਂਕਿ ਪੁਰਾਣੀਆਂ ਯਾਦਾਂ ਜੀ, 18 ਸਾਲ ਹੋ ਗਏ ਆ ਵਿਆਹ ਨੂੰ, ਅਤੇ ਵੀ ਅੱਜ ਦੇਖਾਂਗੇ ਬਹਿ ਕੇ ਬਾਅਦ 'ਚੋਂ ਕੰਮ ਖਤਮ ਕਰਕੇ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਜੀ ਮੈਂ ਪੋਚਾ ਜਿਹੜਾ ਹੈਗਾ ਅਲਮਾਰੀ ਦੇ ਨੀਚੇ ਵੀ ਲਗਾਤਾ। ਅਤੇ ਬਾਕੀ ਅਲਮਾਰੀ ਦੇ ਨੀਚੇ ਜੀ ਇਹਦੇ ਪਹਿਲਾਂ ਤਾਂ ਉਹ ਹੁੰਦਾ ਸੀ ਜੁੱਤੀਆਂ ਰੱਖਣ ਵਾਲਾ, ਅਤੇ ਬਾਅਦ 'ਚ ਫਿਰ ਅਸੀਂ ਉਹ ਮੈਂ ਕੱਢਤਾ ਸੀ ਕਿਉਂਕਿ ਉਹਦੇ ਵਿੱਚ ਚੂਹੇ ਵੜ ਕੇ ਕਈ ਵਾਰੀ ਬਹਿ ਜਾਂਦੇ ਸੀ। ਅਤੇ ਹੁਣ ਜੁੱਤੀਆਂ ਦੇ ਨੀਚੇ ਰੱਖ ਲੈਂਦੇ ਹਾਂ। ਵੈਸੇ ਜੁੱਤੀਆਂ ਰੱਖਣ ਵਾਲਾ ਵੀ ਸੀਗਾ ਜੀ ਸਟੈਂਡ, ਉਹ ਵੀ ਕਾਫੀ ਪੁਰਾਣਾ ਸੀ, ਟੁੱਟ ਗਿਆ ਸੀ, ਫਿਰ ਮੈਂ ਉਹ ਹਟਾ ਤਾ ਕਮਰੇ 'ਚੋਂ, ਮਤਲਬ ਕਬਾੜ 'ਚ ਦੇ ਤਾ ਉਹ ਫਿਰ ਅਸੀਂ। ਅਤੇ ਹੁਣ ਹੌਲੀ ਹੌਲੀ ਜਦੋਂ ਮੂਹਰੇ ਥੋੜ੍ਹਾ ਜਿਹਾ ਕੰਮ ਕਰਵਾ ਕੇ ਫਿਰ ਦੇਖਾਂਗੇ ਜੀ, ਫਿਰ ਲਿਆਵਾਂਗੇ, ਕਿਉਂਕਿ ਉਹ ਜੁੱਤੀਆਂ ਵਾਲੇ ਤੋਂ ਬਿਨਾਂ ਜੁੱਤੀਆਂ ਠੀਕ ਨਹੀਂ ਆਉਂਦੀਆਂ, ਰੱਖਣ ਨੂੰ ਹੀ ਬੜੀ ਪ੍ਰੋਬਲਮ ਹੋ ਜਾਂਦੀ ਆ। ਬਾਕੀ ਤੁਸੀਂ ਦੇਖ ਸਕਦੇ ਹੋ ਜੀ ਮੈਂ ਅਲਮਾਰੀਆਂ ਦੇ ਥੱਲੇ ਚੰਗੀ ਤਰ੍ਹਾਂ ਲਗਾ ਤਾਂ ਦਿੰਦੀ ਹਾਂ, ਪਰ ਫਿਰ ਵੀ ਇੱਥੇ ਕਿਉਂਕਿ ਪੋਚਾ ਲਾਉਣ ਦਾ ਕੋਈ ਫਾਇਦਾ ਹੈ ਨਹੀਂ, ਕਿਉਂਕਿ ਉਹੀ ਘੰਟੇ ਕੁ ਬਾਅਦ ਫਿਰ ਉਹੀ ਹੋ ਜਾਂਦਾ। ਬਾਕੀ ਸਰਦੀਆਂ ਦੇ ਵਿੱਚ ਜੀ ਆਪਾਂ ਜੁੱਤੀ ਬਾਹਰ ਨਹੀਂ ਲਾਹ ਸਕਦੇ, ਮਤਲਬ ਕਿ ਕਿਉਂਕਿ ਬਾਹਰ ਠੰਡ ਲੱਗਣ ਦਾ ਡਰ ਰਹਿੰਦਾ। ਫਿਰ ਅਰਮਾਨ ਨੂੰ ਵੀ ਮੈਂ ਕਹਿ ਦਿੰਦੀ ਹਾਂ ਵੀ ਤੂੰ ਪਾ ਕੇ ਰੱਖ, ਵੀ ਕੋਈ ਗੱਲ ਨਹੀਂ, ਆਪਾਂ ਝਾੜੂ ਦੁਬਾਰਾ ਲਗਾ ਦਾਂਗੇ।
ਅਤੇ ਬਾਕੀ ਜੀ ਹੌਲੀ ਹੌਲੀ ਮੂਹਰੇ ਚੱਲ ਜਦੋਂ ਪੱਕਾ ਹੋ ਗਿਆ ਫਿਰ ਨਹੀਂ ਆਪਣੀ ਮਿੱਟੀ ਅੰਦਰ ਇੰਨੀ ਆਉਂਦੀ। ਬਾਕੀ ਤੁਸੀਂ ਉਹ ਦੇਖ ਸਕਦੇ ਹੋ ਜੀ ਬੋਰੀ ਪਈ ਆ, ਉਹਦੇ ਵਿੱਚ ਜੀਰੀ ਰੱਖੀ ਹੋਈ ਆ ਜੀ। ਜੀਰੀ ਤਾਂ ਰੱਖੀ ਹੈ ਜੀ ਊਸ਼ਾ, ਕਿਉਂਕਿ ਊਸ਼ਾ ਤੁਹਾਨੂੰ ਪਤਾ ਵੀ ਹੁਣ ਬੰਦ ਹੋ ਗਈ ਆ। ਅਤੇ ਕਹਿੰਦੇ ਵੀ ਜੇ ਮਤਲਬ ਕਿ ਲਾ ਸਕਦੇ ਹੋਏ ਤਾਂ ਫਿਰ ਆਪਾਂ ਲਾ ਦਾਂਗੇ, ਨਹੀਂ ਫਿਰ ਇਹ ਪਈ ਆ। ਅਤੇ ਤਾਂ ਕਰਕੇ ਅਸੀਂ ਇੱਕ ਗੱਟਾ ਰੱਖ ਲਿਆ ਸੀਗਾ। ਬਾਕੀ ਤੁਸੀਂ ਦੇਖ ਸਕਦੇ ਹੋ ਵੀ ਕਮਰੇ ਦੇ ਵਿੱਚ ਤਕਰੀਬਨ ਤਕਰੀਬਨ ਜਿਹੜਾ ਮੇਰਾ ਪੋਚਾ ਗਾ ਉਹ ਲੱਗ ਗਿਆ ਗਾ। ਅਤੇ ਜਿਹੜਾ ਫਰਸ਼ ਹੈ ਜੀ ਇਹ ਥੱਲੇ ਸੀਮਿੰਟ ਦਾ, ਤੁਸੀਂ ਦੇਖ ਸਕਦੇ ਹੋ। ਅਤੇ ਸੀਮਿੰਟ ਦਾ ਥੋੜ੍ਹਾ ਜਿਹਾ ਤੁਹਾਨੂੰ ਪਤਾ ਖਰਦਰਾ ਜਿਹਾ ਹੀ ਹੁੰਦਾ। ਅਤੇ ਬਾਕੀ ਗਰਮੀਆਂ ਦੇ ਵਿੱਚ ਤਾਂ ਰੋਜ਼ ਪੋਚਾ ਲੱਗਦਾ ਰਹਿੰਦਾ। ਪਹਿਲਾਂ ਜਦੋਂ ਸ਼ੁਰੂ ਸ਼ੁਰੂ 'ਚ ਲਾਉਣ ਲੱਗੇ ਸੀ, ਇੱਥੇ ਆਏ ਆਏ ਸੀਗੇ ਜੀ, ਉਦੋਂ ਬਹੁਤ ਮਤਲਬ ਕਿ ਔਖਾ ਹੁੰਦਾ ਸੀ ਪੋਚਾ ਲਾਉਣਾ। ਅਤੇ ਬਾਕੀ ਤੁਸੀਂ ਉਹ ਦੇਖ ਸਕਦੇ ਹੋ ਜੀ, ਮੈਂ ਹੁਣ ਖੂੰਜੇ 'ਚ ਪੋਚਾ ਲਾ ਰਹੀ ਹਾਂ, ਉੱਥੇ ਥੋੜ੍ਹਾ ਜਿਹਾ ਸਮਾਨ ਜਿਹਾ ਰੱਖਿਆ ਹੋਇਆ, ਜਿਵੇਂ ਇੱਕ ਡੰਡਾ ਰੱਖਿਆ ਹੋਇਆ ਅਤੇ ਇੱਕ ਜੀ ਉਹ ਪਟਾਕੇ ਚਲਾਉਣ ਵਾਲਾ ਰਮਾਨ ਨੇ ਬਣਵਾਇਆ ਸੀਗਾ, ਉਹ ਪਿਆ ਗਾ। ਅਤੇ ਇਹ ਤਾਂ ਰੱਖਦੇ ਹਾਂ ਜੀ ਕਿਉਂਕਿ ਕਈ ਵਾਰੀ ਰਾਤ ਬਰਾਤੇ ਇੱਕ ਤਾਂ ਪਸ਼ੂ ਕਰਕੇ ਵੀ ਪਸ਼ੂ ਖੁੱਲ੍ਹ ਜਾਂਦਾ, ਫਿਰ ਫਟਾਫਟ ਡੰਡਾ ਨਹੀਂ ਲੱਭਦਾ, ਇੱਥੋਂ ਚੱਕ ਕੇ ਭੱਜ ਲਈਦਾ। ਜਾਂ ਕਈ ਵਾਰੀ ਇਹ ਹੁੰਦਾ ਤੁਹਾਨੂੰ ਪਤਾ ਹੀ ਹੈ ਵੀ ਜੇ ਖੇਤਾਂ ਦੇ ਵਿੱਚ ਬੈਠੇ ਹਾਂ ਤਾਂ ਫਿਰ ਥੋੜ੍ਹਾ ਧਿਆਨ ਰੱਖਣਾ ਪੈਂਦਾ। ਲਓ ਜੀ ਮੇਰੇ ਇੱਕ ਕਮਰੇ ਦਾ ਪੋਚਾ ਲੱਗ ਗਿਆ, ਹੁਣ ਮੈਂ ਦੂਸਰੇ 'ਚ ਆ ਗਈ ਹਾਂ। ਇਸ ਕਮਰੇ ਦੇ ਵਿੱਚ ਜਿੱਥੇ ਜੀ ਆਪਾਂ ਰੋਟੀ ਬਣਾਉਂਦੇ ਹਾਂ, ਟੇਬਲ ਲੱਗਿਆ ਹੋਇਆ, ਅਤੇ ਇਸੇ ਕਮਰੇ ਦੇ ਵਿੱਚ ਜੀ ਮੇਰਾ ਸਮਾਨ ਹੈ। ਤੁਸੀਂ ਦੇਖ ਸਕਦੇ ਹੋ ਪੇਟੀ ਹੈ, ਅਤੇ ਪੇਟੀ ਜਿਹੜੀ ਮੇਰੀ ਵਿਆਹ ਦੀ ਹੈ ਜੀ, ਕਾਫੀ ਇਹ ਵੀ 18 ਸਾਲ ਪੁਰਾਣੀ ਆ, ਅਤੇ ਤਾਂ ਕਰਕੇ ਫਿਰ ਥੋੜ੍ਹੀ ਜਿਹੀ ਇਹਨੂੰ ਵੀ ਜਰ ਜਿਹੀ ਲੱਗੀ ਪਈ ਆ। ਬਾਕੀ ਹੁਣ ਸੋਚ ਰਹੇ ਸੀ ਵੀ ਮੂਹਰੇ ਦੇਖਾਂਗੇ ਗਾਹਾਂ ਜਾ ਕੇ। ਤੁਸੀਂ ਦੇਖ ਸਕਦੇ ਝਾੜੂ ਰੱਖਿਆ ਮੈਂ ਨੀਚੇ, ਝਾੜੂ ਇਹ ਜਿਹੜੇ ਨਵੇਂ ਝਾੜੂ ਹੁੰਦੇ ਨੇ ਆਉਣ ਲੱਗ, ਉਹ ਫਿਰ ਮੈਂ ਅੰਦਰ ਰੱਖ ਦਿੰਦੀ ਹਾਂ ਵੀ ਫਿਰ ਸਾਰੇ ਬਾਹਰ ਲੱਗ ਜਾਂਦੇ ਨੇ, ਖਰਾਬ ਹੋ ਜਾਂਦੇ ਨੇ, ਤਾਂ ਕਰਕੇ ਫਿਰ ਅੰਦਰ ਰੱਖ ਦਈਦੇ ਨੇ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਜਿਹੜਾ ਇੱਥੇ ਹੁਣ ਮੈਂ ਚੱਕੂੰਗੀ ਰਾੜ, ਇਹ ਜਿਹੜੀ ਪਾਣੀ ਗਰਮ ਕਰਨ ਵਾਲੀ ਜੀ ਰਾੜ ਹੈ ਇਹ। ਅਤੇ ਵੈਸੇ ਤਾਂ ਸਾਡੇ ਗੀਜ਼ਰ ਵੀ ਲੱਗਿਆ ਹੋਇਆ, ਪਰ ਗੀਜ਼ਰ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ ਗਈ ਜੀ, ਗੈਸ ਵਾਲਾ ਗੀਜ਼ਰ ਲੱਗਿਆ ਹੋਇਆ, ਉਹ ਹੁਣ ਇੱਕ ਦੋ ਦਿਨ ਦਾ ਚੱਲ ਨਹੀਂ ਰਿਹਾ, ਪਤਾ ਨਹੀਂ ਤਾਂ ਉਹਦੀ ਬੈਟਰੀ ਖਤਮ ਹੋ ਗਈ ਆ। ਕਾਫੀ ਕੋਸ਼ਿਸ਼ ਵੀ ਕੀਤੀ ਇਹਨਾਂ ਨੇ, ਸੈੱਲ ਜਿਹੇ ਵੀ ਚੇਂਜ ਕੀਤੇ ਸੀ ਉਹਦੇ, ਅਤੇ ਇਹ ਕਹਿੰਦੇ ਵੀ ਮੈਂ ਦਿਖਾ ਲਿਆਉਂਗਾ ਇੱਕ ਵਾਰੀ। ਅਤੇ ਫਿਰ ਇਹ ਤਾਂ ਰੱਖੀ ਹੋਈ ਆ ਅਸੀਂ, ਕਈ ਵਾਰੀ ਗੈਸ ਖਤਮ ਹੋ ਜੇ ਤਾਂ ਫਿਰ, ਕਿਉਂਕਿ ਅਰਮਾਨ ਨੇ ਵੀ ਨਹਾ ਕੇ ਗੁਰੂ ਘਰ ਜਾ ਕੇ ਫਿਰ ਸਕੂਲ ਜਾਣਾ ਹੁੰਦਾ, ਬਾਕੀ ਅਸੀਂ ਵੀ ਪਾਠ ਕਰਨਾ ਹੁੰਦਾ, ਤਾਂ ਕਰਕੇ ਰੱਖੀ ਹੋਈ ਹੈ। ਅਤੇ ਬਾਕੀ ਤੁਸੀਂ ਦੇਖ ਸਕਦੇ ਜੀ ਹੁਣ ਮੈਂ ਲਾ ਰਹੀ ਹਾਂ ਇੱਧਰ, ਉਹ ਸਾਹਮਣੇ ਜੀ ਤੁਸੀਂ ਦੇਖ ਸਕਦੇ ਹੋ ਪਾਲਕੀ ਸਾਹਿਬ ਹੈ। ਪਾਲਕੀ ਸਾਹਿਬ ਦੇ ਨੀਚੇ ਇਹ ਵਾਲਾ ਪੋਚਾ ਮੈਂ ਨਹੀਂ ਲਾਉਂਦੀ, ਉਹਦੇ ਨੀਚੇ ਆਪਾਂ ਅਲੱਗ ਤੋਂ ਪੋਚਾ ਲਾ ਲਈਦਾ ਸੁੱਚਾ, ਅਤੇ ਤਾਂ ਕਰਕੇ ਫਿਰ ਉਹਦੇ ਸਾਈਡਾਂ ਸਾਈਡਾਂ 'ਤੇ ਲਗਾਇਆ ਗਾ। ਅਤੇ ਇਹ ਕਮਰੇ 'ਚ ਵੀ ਫਰਸ਼ ਜਿਹੜਾ ਹੈਗਾ ਦੂਜੇ ਲੱਗਿਆ ਹੋਇਆ। ਅਤੇ ਬਾਕੀ ਜਿੱਥੇ ਆ ਮੈਂ ਹੁਣ ਪਤੀਲਾ ਸੈਂਟ ਕੀਤਾ ਜੀ, ਇੱਥੇ ਲੱਗਿਆ ਹੋਇਆ ਸਟੈਂਡ ਆਪਣਾ। ਇਹ ਸਟੈਂਡ ਦੇ ਉੱਤੇ ਜੀ ਜਿਵੇਂ ਡੱਬੇ ਵਗੈਰਾ ਜਾਂ ਭਾਂਡੇ ਵੱਡੇ ਜਾਂ ਕੜਾਹੀ ਵਗੈਰਾ ਹੈ ਨਾ, ਉਹ ਇਹਦੇ ਉੱਪਰ ਰੱਖ ਲਈਦੀ ਹੈ, ਜਾਂ ਜਿਵੇਂ ਸਾਗ ਚੀਰਨ ਵਾਲੀ ਮਸ਼ੀਨ ਹੋ ਗਈ, ਮਤਲਬ ਜੋ ਵੀ ਆਪਣਾ ਰਸੋਈ ਦੇ ਵਿੱਚ ਇਸਤੇਮਾਲ ਹੋਣਾ ਸਮਾਨ ਆ, ਅਤੇ ਉਹ ਰੱਖ ਲਈਦਾ ਉਹਦੇ ਉੱਤੇ ਜੀ।
ਆਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਫਰਿੱਜ ਲੱਗੀ ਹੋਈ ਹੈ ਜੀ। ਫਰਿੱਜ ਮੇਰੀ ਥੋੜ੍ਹੀ ਵੱਡੀ ਹੈ ਜੀ, ਛੋਟੀ ਫਰਿੱਜ ਨਹੀਂ ਹੈ। ਇਹ ਫਰਿੱਜ ਪਹਿਲਾਂ ਤਾਂ ਮੇਰੀ ਜਿਹੜੀ ਵਿਆਹ ਵਾਲੀ ਸੀ ਜੀ, ਉਹ ਤਾਂ ਛੋਟੀ ਹੋਈ ਸੀਗੀ। ਇਹ ਫਰਿੱਜ ਜਦੋਂ ਅਸੀਂ ਸਾਡਾ ਮਤਲਬ ਕਿ ਖਾਣੇ ਦਾ ਕੰਮ ਸੀ, ਉਦੋਂ ਫਿਰ ਅਸੀਂ ਵੱਡੀ ਲੈਤੀ ਸੀਗੀ ਅਤੇ ਉਦੋਂ ਬਾਅਦ ਅਸੀਂ ਸੋਚਿਆ ਸੀ ਵੇਚ ਦਈਏ, ਪਰ ਫਿਰ ਸਸਤੀ ਵਿਕ ਰਹੀ ਸੀ, ਫਿਰ ਅਸੀਂ ਵੇਚੀ ਨਹੀਂ, ਰੱਖ ਲਈ। ਆਹ ਦੇਖ ਸਕਦੇ ਹੋ ਜੀ ਤੁਸੀਂ, ਇੱਥੇ ਮੈਂ ਰੋਟੀ ਬਣਾਉਂਦੀ ਹੁੰਦੀ ਹਾਂ, ਕਈ ਵਾਰੀ ਵੀਡੀਓ ਦੇਖਿਆ ਹੋਊ। ਇਹ ਟੇਬਲ ਹੈ ਜੀ, ਇਹ ਵੀ ਖਾਣੇ ਦੇ ਟਾਈਮ ਲੈਤਾ ਸੀ। ਇਹਦੇ ਨੀਚੇ ਦੋ ਢੋਲ ਪਏ ਨੇ, ਇੱਕ 'ਚ ਚੀਨੀ ਹੈ ਜੀ, ਇੱਕ ਆਟੇ ਵਾਲਾ ਢੋਲ ਹੈ। ਅਤੇ ਨੀਚੇ ਹੀ ਇਹਦੇ ਮੈਂ ਰੱਖ ਦਿੰਦੀ ਹੁੰਦੀ ਹਾਂ ਜਿਵੇਂ ਪਿਆਜ਼, ਆਲੂ ਵਾਲੀ ਟੋਕਰੀ ਅਤੇ ਬਾਕੀ ਕੁੰਡਾ ਘੋਟਾ ਪਿਆ ਜੀ। ਅਤੇ ਕਿਉਂਕਿ ਜਦੋਂ ਕਈ ਵਾਰੀ ਦਾਲ ਜਿਵੇਂ ਆਲੂਆਂ ਦੀ ਹੋ ਗਈ, ਤਰੀ ਵਾਲੀ ਸਬਜ਼ੀ, ਤਾਂ ਫਿਰ ਉਹਦੇ ਵਿੱਚ ਮਸਾਲਾ ਕੁੱਟ ਕੇ ਬਣਾਉਂਦੇ ਨੇ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਲਓ ਜੀ, ਤਕਰੀਬਨ ਦੂਜੇ ਕਮਰੇ 'ਚ ਵੀ ਮੇਰਾ ਪੋਚਾ ਲੱਗ ਗਿਆ। ਅਤੇ ਬਾਕੀ ਤੁਸੀਂ ਉਹ ਦੇਖ ਸਕਦੇ ਜੀ, ਬਾਹਰ ਤਾਂ ਕੱਚਾ ਹੀ ਆ, ਉਹ ਦੋ ਬੋਰੀਆਂ ਵਿਛਾ ਦਿੰਦੇ ਹੁੰਦੇ ਆ ਮੂਹਰੇ ਤਾਂ ਕਿ ਫਿਰ ਮਿੱਟੀ ਨਾ ਅੰਦਰ ਆਵੇ। ਆਹ ਜੀ ਤਾਰ ਲੱਗੀ ਹੋਈ ਸੀ ਇੱਥੇ, ਅਤੇ ਤਾਰ ਜੀ ਮਸ਼ੀਨ ਨੂੰ ਲਾਈ ਹੋਈ ਹੈ ਕਿਉਂਕਿ ਉੱਥੇ ਵਾਲੀ ਫਿਟਿੰਗ ਹੋਈ ਨਹੀਂ ਸੀ। ਇੱਥੇ ਜੀ ਹੁਣ ਮੈਂ ਅਤੇ ਮੇਰੇ ਮੰਮੀ ਬਹਿ ਕੇ ਦੇਖ ਰਹੇ ਸੀ ਐਲਬਮ। ਜਿਹੜੀ ਆ ਮੇਰੇ ਹੱਥ ਵਿੱਚ ਐਲਬਮ ਆ, ਇਹ ਮੇਰੇ ਭਰਾ ਦੇ ਵਿਆਹ ਦੀ ਹੈ ਜੀ। ਅਤੇ ਜਿਹੜੀ ਮੰਮੀ ਦੇਖ ਰਹੇ ਨੇ, ਇਹ ਐਲਬਮ ਜੀ ਮੇਰੇ ਵਿਆਹ ਦੀ ਹੈ। ਅਤੇ ਮੈਂ ਮੰਮੀ ਨੂੰ ਦੱਸ ਰਹੀ ਸੀ ਕਿਉਂਕਿ ਮੇਰੇ ਵਿਆਹ ਵੇਲੇ ਸਾਰੇ ਜੀ ਜਿਹੜੇ ਜਿਵੇਂ ਆਪਾਂ ਮੰਨ ਲਓ ਵੀ ਦਿਓਰ ਜਾਂ ਜੇਠ ਜਿਹੜੇ ਲੱਗਦੇ ਸੀ, ਉਹ ਸਾਰੇ ਛੋਟੇ, ਜੇਠ ਤਾਂ ਖੈਰ ਵੱਡੇ ਸੀ, ਪਰ ਉਹ ਸਾਰੇ ਕਟਿੰਗ ਵਾਲੇ ਸੀਗੇ, ਮਤਲਬ ਕਿ ਹੁਣ ਸਭ ਦੇ ਪੱਗਾਂ ਨੇ ਅਤੇ ਹੈ ਨਾ ਕਈਆਂ ਨੇ ਤਾਂ ਅੰਮ੍ਰਿਤ ਛਕੇ ਹੋਏ ਨੇ। ਤਾਂ ਉਹ ਦਿਖਾ ਰਹੀ ਸੀ ਮੰਮੀ ਨੂੰ ਵੀ ਮੈਂ ਆਹ ਫਲਾਨਾ, ਆਹ ਉਹ ਹੈ, ਆਹ ਉਹ ਹੈ, ਇਹ ਦੱਸ ਰਹੀ ਸੀ ਮਤਲਬ। ਅਤੇ ਕਿਉਂਕਿ ਮੰਮੀ ਵੀ ਇੱਥੇ ਕਹਿ ਰਹੇ ਸੀ, ਕਹਿੰਦੇ ਹੁਣ ਦੇਖ ਕੇ ਨਹੀਂ ਪਤਾ ਚੱਲਦਾ, ਸਾਰਿਆਂ ਦੇ ਚਿਹਰੇ ਜਮੀ ਤਕਰੀਬਨ ਬਦਲ ਗਏ ਨੇ, ਕਿਉਂਕਿ ਇਹ ਅੱਜ ਤੋਂ 18 ਸਾਲ ਪਹਿਲਾਂ ਦੀ ਗੱਲ ਹੈ, 18 ਸਾਲ 'ਚ ਬਹੁਤ ਕੁਛ ਬਦਲ ਜਾਂਦਾ। ਅਤੇ ਇੱਥੇ ਜੀ ਫਿਰ ਮੰਮੀ ਅਤੇ ਮੈਂ ਬਾਕੀ ਮੇਰੇ ਦਾਦਾ ਜੀ ਫੋਟੋ ਵੀ ਦੇਖ ਰਹੀ ਸੀ ਕਿਉਂਕਿ ਮੇਰੇ ਵਿਆਹ ਦੇ ਟਾਈਮ, ਅਤੇ ਹੁਣ ਉਹਨਾਂ ਨੂੰ ਫੋਟੋਆਂ 'ਚ ਦੇਖ ਲਈਦਾ ਜੀ ਬਸ। ਅਤੇ ਇੱਥੇ ਮੈਂ ਅਤੇ ਮੰਮੀ, ਇੱਥੇ ਮੇਰੀ ਫੋਟੋ ਹੈ ਮਤਲਬ, ਅਤੇ ਮੈਂ ਮੰਮੀ ਨੂੰ ਦੱਸ ਰਹੀ ਸੀ, ਮੰਮੀ ਪੁੱਛ ਰਹੇ ਸੀ ਵੀ ਕੌਣ ਆ, ਅਤੇ ਵੀ ਮੇਰੇ ਨਾਲ ਜਿਹੜੇ ਬੈਠੇ ਸੀ ਉਹ ਦੱਸ ਰਹੇ ਸੀ, ਵੀ ਮੈਂ ਕਿਹਾ ਵੀ ਇਹ ਨੇ। ਅਤੇ ਬਾਕੀ ਐਂ ਆ ਜੀ, ਪੁਰਾਣੀਆਂ ਯਾਦਾਂ ਕਦੇ ਕਦੇ ਖੋਲ੍ਹ ਕੇ ਦੇਖ ਲਈਦੀਆਂ। ਠੀਕ ਹੈ ਜੀ, ਬਸ ਇਹੀ ਸੀ ਜੀ ਅੱਜ ਆਪਣੀ ਜਿਹੜੀ ਵੀਡੀਓ ਬਣਾਈ ਸੀ। ਅਤੇ ਮੈਂ ਕਿਹਾ ਵੀ ਚਲੋ ਕੰਮ ਕੁੰਮ ਖਤਮ ਕਰਕੇ ਅਸੀਂ ਬੈਠੇ ਸੀ, ਸਾਰਾ ਕੰਮ ਸਾਡਾ ਤਕਰੀਬਨ ਹੋ ਗਿਆ ਸੀ, ਤਾਂ ਕਰਕੇ ਫਿਰ ਅਸੀਂ ਥੋੜ੍ਹਾ ਜਿਹਾ ਚਲੋ ਅਸੀਂ ਆਖਿਆ ਇਹ ਐਲਬਮ ਸਪੈਸ਼ਲ ਜੀ ਦੇਖਣ ਵਾਸਤੇ ਹੀ ਕੱਢੀਆਂ ਸੀਗੀਆਂ। ਅਤੇ ਕਿਉਂਕਿ 3-4 ਸਾਲ ਹੋ ਗਏ, 3-4 ਸਾਲ ਤੋਂ ਤਾਂ ਬਿਲਕੁਲ ਵੀ ਨਹੀਂ ਦੇਖੀਆਂ। ਬਾਕੀ ਜਿਹੜੀ ਵਿਆਹ ਵਾਲੀ ਜੀ ਮੇਰੀ ਮੂਵੀ ਆ, ਉਹ VCR ਵਾਲੇ ਪਹਿਲਾਂ ਹੁੰਦੇ ਸੀ ਨਾ ਸਿਸਟਮ 'ਤੇ ਉਹ ਬਣੀ ਹੋਈ ਆ, ਅਤੇ ਹੁਣ ਅੱਜ ਕੱਲ੍ਹ VCR ਹੈ ਨਹੀਂ ਗੇ। ਅਤੇ ਜੇ ਅਸੀਂ ਸੋਚਿਆ ਸੀ ਵੀ ਇਹਨੂੰ ਕਨਵਰਟ ਕਰਾ ਲਈਏ, ਪਰ ਹੁਣ ਪ੍ਰੋਬਲਮ VCR ਹੀ ਹੈ ਨਹੀਂ। ਬਸ ਜੀ ਇਹੀ ਆਪਣੀ ਵੀਡੀਓ ਅੱਜ, ਅਤੇ ਹੁਣ ਆਪਾਂ ਵੀਡੀਓ ਦਾ ਵੀ ਇੱਥੇ ਐਂਡ ਕਰਦੇ ਹਾਂ। ਬਾਕੀ ਵੀਡੀਓ ਕਿੱਦਾਂ ਦੀ ਲੱਗੀ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਪੂਰਾ ਦੇਖਿਆ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸਪੋਰਟ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੇ ਸਪੋਰਟ ਦੀ ਜ਼ਰੂਰਤ ਹੈ।
ਤੇ ਚਲੋ ਜੀ, ਹੁਣ ਆਪਾਂ ਇੱਥੇ ਕਰਦੇ ਹਾਂ ਵੀਡੀਓ the and, ਤੇ ਆਪਾਂ ਹੁਣ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਅਸੀਂ ਦੇਖ ਕੇ ਖੁਸ਼ ਹੋ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਫੋਟੋਆਂ, ਕਿਉਂਕਿ ਹੁੰਦਾ ਨਾ ਪੁਰਾਣੀਆਂ ਯਾਦਾਂ ਦੇਖ ਦੇਖ ਕੇ ਵੀ ਅੱਛਾ ਅਸੀਂ ਇੱਦਾਂ ਦੇ ਦਿਖਦੇ ਸੀ, ਕਿਉਂਕਿ ਮੇਰਾ ਵੀ ਚਿਹਰਾ ਜੀ ਕਾਫੀ ਪਹਿਲਾਂ ਨਾਲੋਂ ਚੇਂਜ ਹੋ ਗਿਆ। ਪਹਿਲਾਂ ਮੈਂ ਕਾਫੀ ਪਤਲੀ ਸੀ, ਤਾਂ ਹੈਰਾਨੀ ਜਿਹੀ ਤਾਂ ਹੁੰਦੀ ਹੈ ਵੀ ਅੱਛਾ ਅਸੀਂ ਇੱਦਾਂ ਸੀ ਅਤੇ ਹੁਣ, ਕਿਉਂਕਿ ਫਰਕ ਪੈ ਜਾਂਦਾ ਹੈ ਨਾ 18 ਸਾਲ ਫਿਰ ਵੀ। ਅਤੇ ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ।